ਬਹੁਤ ਬਹੁਤ ਮੁਬਾਰਕਾਂ ਜੀ, ਆਏ ਹੋਏ ਸਾਰੇ ਮੀਡੀਆ ਨੂੰ welcome ਹੈ। ਅੱਜ ਅਸੀਂ ਇੱਥੇ ਵੈਲੀ 2 ਦੇ ਸਾਰੇ ਵਸਨੀਕਾਂ ਨਾਲ ਇਕੱਠੇ ਹੋਏ ਹਾਂ ਤੇ ਅੱਜ ਸੰਡੇ ਦਾ ਦਿਨ ਹੈ ਤੇ ਇਸ ਲਈ ਸਾਰੇ ਕਲੋਨੀ ਨਿਵਾਸੀ ਘਰ ਹੁੰਦੇ ਆ, ਇਸ ਲਈ ਅਸੀਂ ਅੱਜ ਹੀ ਦੀਵਾਲੀ ਦੀ ਸੈਲੀਬ੍ਰੇਸ਼ਨ ਜਿਹੜੀ ਇੱਥੇ ਕੀਤੀ ਹੈ। ਤੇ ਇੱਥੇ ਮੁੱਦਾ ਜਿਹੜਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਹਿਲੇ ਪਿੱਛੇ ਥੋੜ੍ਹਾ ਜਿਹਾ ਬਰੀਫ ਕਰ ਦਿੰਦਾ ਵੀ ਇੱਥੇ ਕੋਈ ਨਾ ਕੋਈ ਬੰਦਾ ਆ ਕੇ, ਜਿਵੇਂ ਜਿਨ੍ਹਾਂ ਲੋਕਾਂ ਦੇ ਇੱਥੇ 2, 4, 10 ਪਲਾਟ ਪਏ ਆ, ਉਹ ਲੋਕ ਕੀ ਕਰਦੇ ਆ ਵੀ ਡਿਊਜ਼ ਦੇਣ ਦੀ ਜਗ੍ਹਾ ਤੇ, ਸੁਸਾਇਟੀ ਦੇ ਡਿਊਜ਼ ਹੈ, ਉਹ ਡਿਊਜ਼ ਦੇਣ ਦੀ ਜਗ੍ਹਾ ਤੇ ਆ ਕੇ ਕਲੋਨੀ ਨੂੰ ਬਦਨਾਮ ਕਰਨਾ ਚਾਹੁੰਦੇ ਆ। ਉਹ ਕਦੇ ਆ ਕੇ ਮੇਰੇ ਤੇ ਝੂਠੇ ਆਰੋਪ ਲਾਉਂਦੇ ਆ, ਕਦੇ ਕਲੋਨੀ ਦੇ ਵਸਨੀਕਾਂ ਤੇ ਆਰੋਪ ਲਾਉਂਦੇ ਆ। ਇਹ ਲੋਕ ਜਿਹੜੇ ਰੋਜ਼ ਦਾ ਇਹਨਾਂ ਨੇ ਪਿਛਲੇ 6 ਮਹੀਨੇ ਤੋਂ ਇਹ ਡਰਾਮਾ ਕੀਤਾ ਹੋਇਆ ਵੀ ਹਰ ਮਹੀਨੇ ਕਿਸੇ ਨਾ ਕਿਸੇ ਨੂੰ ਫੜ ਲੈਂਦੇ ਆ। ਉਹ ਨਵਾਂ ਬੰਦਾ ਹੁੰਦਾ ਵਿਚਾਰਾ, ਉਹਨੂੰ ਗੁੰਮਰਾਹ ਕਰ ਲੈਂਦੇ ਆ। ਇੱਥੇ ਇੱਕ ਪਿੱਛੇ ਪਾਰਕ ਹੈ, ਉੱਥੇ ਆ ਕੇ ਆਰੋਪ ਲਾ ਕੇ ਹਨਾ ਕਲੋਨੀ ਨੂੰ ਬਦਨਾਮ ਕਰਕੇ ਚਲੇ ਜਾਂਦੇ ਆ। ਅਸੀਂ ਅੱਜ ਤੁਹਾਨੂੰ ਇਸ ਲਈ ਸਾਰਿਆਂ ਨੂੰ ਇੱਥੇ ਬੁਲਾਇਆ ਵੀ ਇਹ ਕਲੋਨੀ ਜਿਹੜੀ ਹੈ ਵੈਲੀ 2, ਇਹਦੇ 'ਚ 450 ਦੇ ਕਰੀਬ ਪਲਾਟ ਹੈ ਤੇ ਇਸ ਵੇਲੇ 100 ਘਰ ਬਣੇ ਹੋਏ ਆ। ਮਤਲਬ 57 ਘਰ ਸਾਡੇ ਇੱਧਰ ਵੈਲੀ 2 ਦੇ ਫਰੰਟ ਬਲਾਕ 'ਚ ਬਣੇ ਹੋਏ ਆ ਤੇ 43 ਕੁ ਘਰ ਇੱਥੇ ਪਿਛਲੇ ਬਲਾਕ 'ਚ ਬਣੇ ਹੋਏ ਆ। ਟੋਟਲ 100 ਪਰਿਵਾਰ ਆ। ਅਸੀਂ 100 ਦੇ 100 ਪਰਿਵਾਰ ਇੱਥੇ ਪਾਰਕ 'ਚ ਇਕੱਠੇ ਕੀਤੇ ਆ। ਤੁਸੀਂ ਕਿਸੇ ਨੂੰ ਵੀ ਇੱਥੇ ਸਾਰੀ ਕਲੋਨੀ ਦੇ ਵਸਨੀਕਾਂ ਨੂੰ ਮਿਲ ਕੇ ਇਸ ਗੱਲ ਦੀ ਜਾਣਕਾਰੀ ਲੈ ਸਕਦੇ ਹੋ ਵੀ ਪਿਛਲੇ 4 ਸਾਲ ਤੋਂ ਤਾਂ ਮੈਂ ਇਹਦੀ ਮੇਨਟੇਨੈਂਸ ਕਰ ਰਿਹਾ ਸੀ। ਹੁਣ ਅਸੀਂ 6 ਮਹੀਨੇ ਤੋਂ ਇਹਦੀ ਵਸਨੀਕਾਂ ਦੀ ਸੁਸਾਇਟੀ ਬਣਾਤੀ ਹੈ, ਇਹਨੂੰ ਰਜਿਸਟਰਡ ਕਰਾ ਦਿੱਤਾ, ਇਹਦੇ ਬਕਾਇਦਾ ਸਾਰੇ ਅਹੁਦੇਦਾਰ ਚੁਣ ਲਿੱਤੇ ਗਏ ਹੈ, ਉਹਦੇ 'ਚ ਬੈਂਕ 'ਚ ਅਕਾਊਂਟ ਖੋਲ੍ਹ ਦਿੱਤਾ ਗਿਆ, GST number ਲੈ ਲਿੱਤਾ ਗਿਆ, ਪੈਨ ਕਾਰਡ ਇਸ਼ੂ ਕਰਵਾ ਲਿੱਤਾ ਗਿਆ। ਕਿਸੇ ਨੂੰ ਵੀ ਇੱਥੇ ਕੋਈ ਜਿਹੜੇ ਪਲਾਟ ਹੋਲਡਰ ਡਿਊਜ਼ ਦੇ ਰਹੇ ਆ, ਉਹ ਆਪਣੀ ਪੂਰੀ ਜਾਣਕਾਰੀ ਲੈਣ, ਤਸੱਲੀ ਕਰਨ। ਇਹ ਸਾਰਾ ਪੈਸਾ ਇਸ ਕਲੋਨੀ ਦੀ ਡਿਵੈਲਪਮੈਂਟ ਦੇ ਲਈ ਲੋੜ ਹੈ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਇੱਥੇ ਸਟਰੀਟ ਲਾਈਟ ਦਾ ਬਿੱਲ ਆਉਂਦਾ, ਪਾਰਕਾਂ ਦੀ ਮੇਨਟੇਨੈਂਸ ਹੈ, ਕਲੋਨੀਆਂ 'ਚ ਘਾਹ ਬੂਟਾ ਹੋ ਰਿਹਾ, ਗਾਰਡ ਖੜੇ ਆ, ਇਦਾਂ ਦੇ ਮਾਲੀ ਰੱਖੇ ਹੋਏ ਆ। ਇਹ ਸਾਰੇ ਖਰਚੇ ਜਿਹੜੇ 15 ਤੋਂ 20 ਲੱਖ ਰੁਪਏ ਮਹੀਨਾ ਪਹਿਲਾਂ ਮੈਂ ਕਰ ਰਿਹਾ ਸੀ ਤੇ ਮੈਂ ਇਹਦੀ ਕਲੈਕਸ਼ਨ ਕਰਦਾ ਸੀ। ਹੁਣ ਪਿਛਲੇ 6 ਮਹੀਨੇ ਤੋਂ ਸਾਰੀ ਸੁਸਾਇਟੀ ਨਾਲ ਹੈ ਤੇ ਸੁਸਾਇਟੀ ਹੀ ਇਹਨੂੰ ਹੁਣ ਸਾਰਾ ਨਾਲ ਰਲ ਕੇ ਅਸੀਂ ਮੇਨਟੇਨ ਕਰਾਂਗੇ। ਜਿਹੜੇ ਡਿਊਜ਼ ਪਲਾਟਾਂ ਵਾਲਿਆਂ ਦੇ ਬਣਦੇ ਆ, ਉਹ ਪਲਾਟਾਂ ਵਾਲੇ ਦੇਣ ਦੇ ਪਾਬੰਦ ਹੈ। ਬਾਕੀ ਅਸੀਂ ਜਿਵੇਂ ਪ੍ਰਮੋਟਰ ਦੀ ਜਿਹੜੀ ਡਿਊਟੀ ਹੈ, ਉਹ ਮੈਂ ਕਰ ਰਹੇ ਹਾਂ, ਜਿਹੜੀ ਵਸਨੀਕਾਂ ਦੀ ਡਿਊਟੀ ਹੈ, ਉਹ ਕਰ ਰਹੇ ਨੇ। ਇੱਥੇ ਸਾਰੀ ਕਲੋਨੀ ਇੱਕ ਹੈ, ਇੱਥੇ ਕੋਈ ਕਿਸੇ ਦਾ ਕੋਈ ਰੌਲਾ ਨਹੀਂ ਹੈ, ਨਾ ਕਿਸੇ ਦਾ ਕੋਈ ਅੱਜ ਤੱਕ ਕਿਸੇ ਨੇ ਕੋਈ ਪਲਾਟ ਦੱਬਿਆ, ਨਾ ਹੀ ਕਿਸੇ ਨੇ ਕੋਈ ਪਲਾਟ ਵਾਲੇ ਨੂੰ ਰੋਕਿਆ। ਹਾਂ, ਅਗਰ ਉਹ ਡਿਊਜ਼ ਦਿੰਦਾ, ਪ੍ਰਧਾਨ ਨੇ ਸਾਡੇ ਮੈਡਮ ਰੀਆ, ਆ ਇੱਧਰ ਵਾਈਸ ਪ੍ਰਧਾਨ ਕਪੂਰ ਸਾਹਿਬ ਨੇ, ਬਾਕੀ ਸਾਰੀ ਕਲੋਨੀ ਇੱਥੇ ਹਾਜ਼ਰ ਹੈ। ਅਸੀਂ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦੇ, ਨਾ ਹੀ ਸਾਨੂੰ ਕੋਈ ਲੋੜ ਹੈ। ਸਾਡੇ ਲਈ ਜਿਹੜਾ ਕਸਟਮਰ ਹੈ ਉਹ ਰੱਬ ਦਾ ਰੂਪ ਹੈ। ਸਾਡੇ ਲਈ ਸਾਡਾ ਕਸਟਮਰ ਸੈਟੀਸਫਾਈਡ ਹੈ, ਸਾਡਾ ਕਾਰੋਬਾਰ ਚੱਲੇਗਾ। ਸਾਡਾ ਕਸਟਮਰ ਨਾਰਾਜ਼ ਹੈ, ਸਾਡਾ ਕਾਰੋਬਾਰ ਨਹੀਂ ਚੱਲੇਗਾ। ਇਸ ਲਈ ਅਸੀਂ ਇਹ ਸਿਧਾਂਤਾਂ ਨੂੰ ਮੁੱਖ ਰੱਖ ਕੇ, ਅੱਜ ਮੈਨੂੰ 40 ਸਾਲ ਹੋ ਗਏ ਇਸ ਕੰਮ ਕਰਦੇ ਨੂੰ, 40,000 ਮੈਂ ਘਰ ਬਣਵਾ ਚੁੱਕਾ ਲੁਧਿਆਣੇ ਦੇ ਵਿੱਚ। ਤੁਹਾਨੂੰ ਇਸ ਲਈ ਅੱਜ ਖੇਚਲ ਦਿੱਤੀ ਹੈ ਵੀ ਦੀਵਾਲੀ ਦਾ ਮੌਕਾ ਹੈ, ਇੱਕ ਤਾਂ ਸਾਰਿਆਂ ਨੂੰ ਵਧਾਈਆਂ ਬਹੁਤ-ਬਹੁਤ, ਤੇ ਦੂਜੀ ਗੱਲ ਤੁਸੀਂ ਕਲੋਨੀ ਦੇ ਵਸਨੀਕਾਂ ਨਾਲ ਮਿਲ ਕੇ ਆਪਣੇ ਸਾਰੇ ਵਿਚਾਰ ਸਾਂਝੇ ਕਰ ਸਕਦੇ ਹੋ। ਕਿਸੇ ਨੂੰ ਵੀ ਸਾਡੇ ਇੱਥੇ ਕਲੋਨੀ 'ਚ ਕੋਈ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ। ਸਾਰਿਆਂ ਨੂੰ ਮੇਨਟੇਨੈਂਸ ਚਾਹੀਦੀ ਹੈ, ਸਾਰਿਆਂ ਨੂੰ ਡਿਵੈਲਪਮੈਂਟ ਚਾਹੀਦੀ ਹੈ, ਤੇ ਉਹਦੇ ਲਈ ਜੋ ਗਵਰਨਮੈਂਟ ਨੇ ਰੇਰਾ ਐਕਟ ਬਣਾਤਾ, ਪਾਪਰਾ ਐਕਟ ਬਣਾਤਾ, ਉਹ ਹੁਣ ਸਾਰਿਆਂ ਨੂੰ ਮੰਨਣਾ ਪੈਣਾ। ਇਹਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੋ ਸਕਦੀ, ਇਹਦੇ 'ਚ ਕੋਈ ਗਵਰਨਮੈਂਟ ਦੀ ਇੰਟਰਫੇਰੈਂਸ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਪਾਪਰਾ ਐਕਟ ਹੈ ਪੰਜਾਬ ਗਵਰਨਮੈਂਟ ਦਾ, ਸੈਂਟਰਲ ਗਵਰਨਮੈਂਟ ਦਾ ਰੇਰਾ ਐਕਟ ਹੈ। ਰੇਰਾ ਮੇਨਟੇਨੈਂਸ ਐਕਟ ਹੈ, ਪਾਪਰਾ ਡਿਵੈਲਪਮੈਂਟ ਐਕਟ ਹੈ, ਤੇ ਮੇਨਟੇਨੈਂਸ ਐਕਟ ਗਵਰਨਮੈਂਟ ਦੇ ਆਫ ਇੰਡੀਆ ਦੇ ਅੰਦਰ ਹੈ। ਉਹ ਸਾਰੇ ਮੰਨਣ ਲਈ ਪੂਰਾ ਹਿੰਦੁਸਤਾਨ ਉਹਨੂੰ ਪਾਬੰਦ ਹੈ। ਅਗਰ ਕਿਸੇ ਪੋਲੀਟੀਸ਼ੀਅਨ ਨੇ ਉਹਨੂੰ ਅਪੋਜ਼ ਕਰਨਾ ਤਾਂ ਉਹ ਐਕਟ ਨੂੰ ਅਪੋਜ਼ ਕਰੇ, ਨਾ ਕਿ ਇੱਥੇ ਆ ਕੇ ਕਲੋਨਾਈਜ਼ਰਾਂ ਦੇ ਨੁਕਸ ਲੱਭੇ ਜਾਂ ਕਿ ਉੱਥੇ ਕਲੋਨੀਆਂ ਦੇ ਨੁਕਸ ਲੱਭੇ। ਉਹ ਜਾ ਕੇ ਐਕਟ ਨੂੰ ਸਹੀ ਕਰਾ ਲੈਣ, ਅਸੀਂ ਤਾਂ ਉਹਨੂੰ ਮੰਨਣ ਲਈ ਪਾਬੰਦ ਹੈ। ਤੇ ਮੇਰਾ ਇਹੀ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਲੋਕਾਂ ਦੀ ਸੁਣੀ ਸੁਣਾਈ ਗੱਲ ਤੇ ਕੋਈ ਯਕੀਨ ਨਾ ਕਰੋ। ਕਿਸੇ ਦਾ ਵੀ ਪਲਾਟ ਸਾਡੀ ਕਿਸੇ ਵੀ ਕਲੋਨੀ 'ਚ ਹੈ, ਮੈਂ ਸਾਰੀਆਂ ਕਲੋਨੀਆਂ ਦੇ ਵਿੱਚ ਸੁਸਾਇਟੀਆਂ ਬਣਾ ਚੁੱਕਾ, ਇੱਕ ਜਾਂ ਦੋ ਕਲੋਨੀਆਂ ਰਹਿੰਦੀਆਂ ਨੇ, ਉੱਥੇ ਵੀ ਬਣਾਉਣ ਦੀ ਕੋਸ਼ਿਸ਼ ਜਾਰੀ ਹੈ। ਕੋਈ ਵੀ ਕਿਸੇ ਦੇ ਪਲਾਟ ਨੂੰ ਕੋਈ ਨਹੀਂ ਬੰਦਾ ਛੇੜ ਸਕਦਾ। ਹਾਂ, ਜਿਹੜੇ ਡਿਊਜ਼ ਹੈ ਉਹ ਤੁਸੀਂ ਗਲਾਡਾ ਤੋਂ ਜਾਣਕਾਰੀ ਲੈ ਸਕਦੇ ਹੋ, ਰੇਰਾ ਦੇ ਆਫਿਸ ਤੋਂ ਜਾਣਕਾਰੀ ਲੈ ਸਕਦੇ ਹੋ, ਸਾਡੀ ਸੁਸਾਇਟੀ ਬਣੀ ਹੋਈ ਆ ਉੱਥੋਂ ਜਾਣਕਾਰੀ ਲੈ ਸਕਦੇ ਹੋ। ਤੁਹਾਡੇ ਪਲਾਟ ਨੂੰ ਕੋਈ ਬੰਦਾ ਛੇੜ ਨਹੀਂ ਸਕਦਾ ਜਦ ਤੱਕ ਮੈਂ ਜਿੰਦਾ ਬੈਠਾ। ਜਿਹਨੇ ਵੀ ਪਲਾਟ ਖਰੀਦਿਆ ਉਹਦਾ ਪਲਾਟ ਇੱਥੇ ਸਾਰਾ ਸੁਰੱਖਿਅਤ ਹੈ, ਕਿਸੇ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਣ ਦਿੱਤੀ ਜਾਊਗੀ। ਜਿਨ੍ਹਾਂ ਨੇ ਘਰ ਬਣਾਉਣਾ ਉਹ ਕਦੇ ਵੀ ਇਦਾਂ ਕੋਈ ਗਲਤ ਗੱਲ ਨਹੀਂ ਕਰੂਗਾ। ਮੈਨੂੰ ਸੀਏ ਸਾਹਿਬ ਨੇ ਹਦਾਇਤ ਦਿੱਤੀ ਸੀ ਵੀ ਜਿਹਨੇ ਘਰ ਬਣਾਉਣਾ ਉਹਨੂੰ ਥੋੜੀ ਰਿਲੈਕਸ ਕਰਾ ਦਿਆ ਕਰੋ। ਅਸੀਂ ਕਿਹਾ ਬਿਲਕੁਲ ਸਿਰ ਮੱਥੇ ਹੈ। ਕਿਸੇ ਨੇ ਘਰ ਬਣਾਉਣਾ ਉਹ ਕਿਸੇ ਕੋਲ ਵੀ ਜਾਣ ਦੀ ਲੋੜ ਨਹੀਂ, ਸੁਸਾਇਟੀ ਕੋਲ ਆਵੇ, ਉਹਨੂੰ ਬਕਾਇਦਾ ਅਸੀਂ ਪਲਾਟ ਹੋਲਡਰ ਅਗਰ ਪੁਰਾਣਾ ਵੀ ਹੈ ਤਾਂ ਵੀ ਉਹਨੂੰ ਰਿਲੈਕਸ ਕਰਾਂਗੇ। ਉਹਨੂੰ ਮਤਲਬ ਇਹ ਨਹੀਂ ਹੈ ਵੀ ਉਹਦੇ ਡਿਊਜ਼ ਜੇ 1 ਰੁਪਿਆ ਬਣਦਾ ਨਾ ਤਾਂ ਉਹਨੂੰ ਅੱਧੇ ਕਰਾ ਦਾਂਗੇ, ਬਟ ਉਹ ਬਸ਼ਰਤੇ ਘਰ ਬਣਾਉਣ ਵਾਲਾ ਹੋਵੇ। ਇਹ ਨਹੀਂ ਵੀ ਉਹਨੇ ਰੀਸੇਲ ਕਰਨਾ ਤਾਂ ਫਿਰ ਰੀਸੇਲ ਦੇ ਜੋ ਰੇਰਾ ਐਕਟ ਹੈ ਉਹ ਆਪਣੇ ਡਿਊਜ਼ ਭਰੇ ਸੁਸਾਇਟੀ ਦੇ ਤੇ ਆਪਣਾ ਵੇਚੇ, ਜੋ ਮਰਜ਼ੀ ਕਰੇ, ਜਿਹਨੂੰ ਮਰਜ਼ੀ ਵੇਚੇ, ਬਣਾਵੇ, ਪੋਜੈਸ਼ਨ ਲੈਟਰ ਜਾਰੀ ਕਰਾਵੇ ਐਜ਼ ਪਰ ਐਕਟ। ਉਹ ਪੋਜੈਸ਼ਨ ਲੈਟਰ ਜਾਰੀ ਕਰਾਉਂਦੇ ਨਹੀਂ ਤੇ ਬਸ ਇੱਥੇ ਆ ਕੇ ਆ ਜਿਹੜਾ ਡਰਾਮਾ ਚੱਲ ਰਿਹਾ 6 ਮਹੀਨੇ ਤੋਂ ਤੁਸੀਂ ਦੇਖ ਰਹੇ ਹੋ, ਸਾਨੂੰ ਬਦਨਾਮ ਕੀਤਾ ਜਾ ਰਿਹਾ, ਸਾਡੀ ਕਲੋਨੀ ਨੂੰ ਬਦਨਾਮ ਕੀਤਾ ਜਾ ਰਿਹਾ। ਅਸੀਂ ਕਿਸੇ ਤਰ੍ਹਾਂ ਦੀ ਕੋਈ ਵੀ ਗਲਤ ਗੱਲ ਅੱਜ ਤੱਕ 40 ਸਾਲ ਦੇ ਕੈਰੀਅਰ 'ਚ ਨਹੀਂ ਕੀਤੀ। ਜੇ ਕੋਈ ਬੰਦਾ ਤੁਹਾਨੂੰ ਮਿਲ ਜੇ ਕਿਤੇ ਲੁਧਿਆਣੇ 'ਚ ਕੋਈ ਘੁੰਮਦਾ ਵੀ ਮੇਰੇ ਨਾਲ ਯਾਰ ਜੀਕੇ ਵਾਲਿਆਂ ਨੇ ਆਹ ਕਰਤੀ, ਮੇਰੇ ਕੋਲ ਲਿਆਓ। ਮੇਰਾ ਮੋਬਾਈਲ ਨੰਬਰ ਸਾਰਿਆਂ ਦੇ ਕੋਲ ਹੈ, ਜਿੱਥੇ ਮਰਜ਼ੀ ਮੈਨੂੰ ਆ ਕੇ ਮਿਲ ਸਕਦਾ ਕੋਈ ਵੀ ਬੰਦਾ।
ਹੁਣ ਤੁਹਾਨੂੰ ਇੱਥੇ ਬੁਲਾਉਣ ਦੇ ਲਈ ਅੱਜ ਅਸੀਂ ਇਸੇ ਲਈ ਬੁਲਾਇਆ ਨਾ ਸਾਰੇ ਵਸਨੀਕਾਂ ਦੇ ਵਿੱਚ।
ਵੀ ਸਾਰਿਆਂ ਦਾ ਏਕਾ ਹੈਗਾ ਜੀ ਹੁਣ?
ਸਾਰਿਆਂ ਦਾ ਇੱਕ ਹੈ, ਔਰ ਕੋਈ ਵੀ ਤੁਹਾਨੂੰ ਬੁਲਾ ਕੇ ਸਾਡੇ ਬਾਰੇ ਗੱਲ ਕਰਨਾ ਚਾਹੇ ਤਾਂ ਮੈਨੂੰ ਲਾਈਨ ਤੇ ਤੁਸੀਂ ਲੈ ਕੇ ਮੇਰੇ ਤੋਂ ਉਹਦਾ ਜਵਾਬ ਲੈ ਸਕਦੇ ਹੋ।
ਜਿਹੜੇ 100 ਘਰ ਨੇ, 100 ਘਰਾਂ ਦੇ ਮੈਂਬਰ ਹੈਗੇ ਨੇ ਇਸ ਟਾਈਮ?
ਪੂਰੇ ਪੂਰੇ ਸਾਰੇ, ਅਸੀਂ ਸਾਰਿਆਂ ਨੂੰ ਨਾਸ਼ਤੇ ਤੇ ਇਨਵਾਈਟ ਕੀਤਾ। ਜੇ ਕੋਈ ਰਹਿ ਵੀ ਗਿਆ ਤਾਂ ਉਹ ਵੀ ਆ ਜਾਏਗਾ, ਕਿਉਂਕਿ ਇਸ ਵੇਲੇ ਅਸੀਂ ਇਸੇ ਲਈ ਇਹ ਸਾਰਾ ਅੱਜ ਕੀਤਾ ਹੈ ਦੀਵਾਲੀ ਦਾ ਅਰੇਂਜਮੈਂਟ ਵੀ, ਤਾਂ ਕਿ ਕੋਈ ਵੀ ਕਿਸੇ ਨੂੰ ਕੋਈ ਗਿਲਾ ਸ਼ਿਕਵਾ, ਕਿਸੇ ਪੋਲੀਟੀਸ਼ੀਅਨ ਨੂੰ ਸਾਡੇ ਨਾਲ ਗਿਲਾ ਸ਼ਿਕਵਾ, ਉਹ ਮੇਰੇ ਨਾਲ ਸਿੱਧੀ ਫੋਨ ਤੇ ਗੱਲ ਕਰ ਸਕਦਾ।
ਠੀਕ ਹੈ ਜੀ।
ਅਗਰ ਕਿਸੇ ਨੂੰ ਕੋਈ ਬੰਦਾ ਅਪਰੋਚ ਕਰਦਾ ਤਾਂ ਮੇਰੇ ਨਾਲ ਆ ਕੇ ਸੰਪਰਕ ਕਰ ਲਵੇ, ਮੈਂ ਉਹਨੂੰ ਸੁਸਾਇਟੀ ਦੇ ਨੰਬਰ ਦੇ ਦੂੰਗਾ। ਉਹ ਸੁਸਾਇਟੀ 'ਚ ਜਾ ਕੇ ਆਪਣਾ ਇੱਜ਼ਤ ਨਾਲ ਪੋਜੈਸ਼ਨ ਲੈਣ। ਕਿਸੇ ਦੀ ਕੋਈ ਲੋੜ ਨਹੀਂ ਹੈ ਐਡਮਿਨਿਸਟ੍ਰੇਸ਼ਨ ਦੀ ਜਾਂ ਕਿਸੇ ਦੇ ਕੋਲ ਜਾ ਕੇ ਕੋਈ ਗੱਲ ਕਰਨ ਦੀ। ਜਿਹਦਾ ਪਲਾਟ ਹੈ ਉਹ ਆਲਵੇਜ਼ ਮੋਸਟ welcome.
ਠੀਕ।
ਉਹ ਸੁਸਾਇਟੀ ਕੋਲ ਆਵੇ, ਆ ਕੇ ਆਪਣੇ ਡਿਊਜ਼ ਬਣਾਵੇ, ਆਪਣਾ ਪੋਜੈਸ਼ਨ ਲਵੇ, ਕਿਉਂਕਿ ਹਰ ਬੰਦੇ ਨੂੰ ਰਾਈਟ ਫਿਕਸ ਕਰਤੇ ਰੇਰਾ ਐਕਟ ਨੇ। ਬਾਕੀ ਤੁਸੀਂ ਹੁਣ ਪ੍ਰਧਾਨ ਜੀ ਹੈਗੇ, ਇਹਨਾਂ ਨੂੰ ਪੁੱਛ ਲਓ, ਜਾਂ ਆ ਵਾਈਸ ਪ੍ਰਧਾਨ ਜੀ ਕਪੂਰ ਸਾਹਿਬ ਹੈ।
ਹਾਂਜੀ ਸਰ, ਹਾਂਜੀ ਕਪੂਰ ਸਾਹਿਬ, ਕੀ
ਸਰ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ, ਕਿਉਂਕਿ ਅਸੀਂ ਇੱਥੇ 5 ਸਾਲ ਤੋਂ ਰਹਿ ਰਹੇ ਹਾਂ। ਵਿਰੋਧ ਉਹ ਬੰਦੇ ਕਰ ਰਹੇ ਆ ਜਿਨ੍ਹਾਂ ਨੇ ਅੱਜ ਤੋਂ 15-20 ਸਾਲ ਪਹਿਲਾਂ ਪਲਾਟ ਲਏ ਹੋਏ ਨੇ ਰੀਸੇਲ ਵਾਸਤੇ। ਉਸ ਕਰਕੇ ਉਹ ਇੱਥੇ ਆਉਂਦੇ ਆ, ਉਹਨਾਂ ਨੂੰ ਸਸਤੀ ਚੀਜ਼ ਲੈ ਕੇ 2000 ਵਾਲੀ 20,000 ਰੇਟ ਹੋਇਆ ਵੇਚਣਾ ਚਾਹੁੰਦੇ ਆ। ਅਸੀਂ ਕਹਿੰਦੇ ਆ ਕਿ ਇੱਥੇ ਰਹਿਣ, ਵਸਨੀਕ ਬਣਨ ਤੇ ਫੈਸਿਲਿਟੀ ਹੋਈ ਉਹ ਸਭ ਨੂੰ ਬਰਾਬਰ ਮਿਲੇ। ਜੋ ਚੀਜ਼ ਸਾਨੂੰ ਮਿਲੇ, ਉਹਨਾਂ ਨੂੰ ਵੀ ਮਿਲੇ। ਪਰ ਜੇ ਉਹ ਵੇਚ ਕੇ ਚਲੇ ਜਾਣਗੇ ਤਾਂ ਪੈਸਾ ਕਿੱਥੋਂ ਲੱਗੇਗਾ ਪ੍ਰਾਪਰਟੀ 'ਚ?
ਤੁਸੀਂ ਹੁਣ ਕਲੋਨੀ ਵਾਲੇ ਸਾਰੇ ਇਕੱਠੇ ਹੋ ਜੀ?
ਹਾਂਜੀ ਸਰ, ਅਸੀਂ 90% ਤਾਂ ਇਕੱਠੇ ਹੀ ਹਾਂ ਸਰ। ਅਸੀਂ ਕਿਸੇ ਨੂੰ ਇੱਦਾਂ ਨਹੀਂ ਕਹਿਣਾ ਚਾਹੁੰਦੇ। ਅਸੀਂ ਤਾਂ ਕਹਿੰਦੇ ਸਾਡੇ ਜਿਹੜੇ ਓਨਰ ਨੇ ਉਹ ਸਾਡੇ ਨਾਲ ਸਹੀ ਹੈ, ਸਾਨੂੰ ਫੈਸਿਲਿਟੀ ਮਿਲ ਰਹੀ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਸਾਰੇ ਖੁਸ਼ ਨੇ ਇਹਨਾਂ ਦੇ ਕੰਮ ਤੋਂ?
ਸਰ, ਜਿੱਥੇ ਜਿਹੜੇ ਇੱਥੇ ਬੰਦੇ ਖੁਸ਼ ਨਹੀਂ ਆਏ, ਕੋਈ ਉੱਦਾਂ ਤਾਂ ਆਇਆ ਨਹੀਂ ਹੈਗਾ।
ਸਰ, ਸਾਰੇ ਸੈਟੀਸਫਾਈਡ ਨੇ। ਇੱਥੇ ਜਿੰਨੇ ਵੀ ਹੈਗੇ ਨੇ, ਸਾਰੇ ਵਸਨੀਕ ਨੇ, ਠੀਕ ਹੈ।
ਜੀ।
ਉਹਨਾਂ ਦੀ ਜਿਹੜੀ ਮੀਟਿੰਗ ਹੁੰਦੀ ਹੈ ਸਰ, ਉਹ ਸਾਰੇ ਪਲਾਟ ਹੋਲਡਰ ਇਕੱਠੇ ਕਰਦੇ ਆ ਤੇ ਪਲਾਟ ਹੋਲਡਰਾਂ ਦਾ ਤਾਂ ਤੁਹਾਨੂੰ ਪਤਾ ਮੁੱਦਾ ਸੇਮ ਹੈ, ਮੈਂ ਹਰ ਵਾਰੀ ਕਹਿੰਦੀ ਹਾਂ ਉਹਨਾਂ ਦਾ।
ਬਿਲਕੁਲ, ਹੁਣ ਸਾਰੀ ਕਲੋਨੀ ਇਕੱਠੀ ਆ ਤੁਹਾਡੇ ਵੱਲ?
ਸਾਰੀ ਇਕੱਠੀ ਹੈ ਸਰ, ਦੇਖ ਲਓ ਸਰ।
ਜੀ।
ਇਹ ਆਪਣੇ ਘਰ ਦੇ ਬੰਦੇ ਨਹੀਂ ਹੈ ਸਰ, ਇਹ ਸਾਰੀ ਕਲੋਨੀ ਦੇ ਬੰਦੇ ਹੈ।
ਜੀ ਜੀ ਠੀਕ।
ਸਰ, ਜੇ ਪਰਿਵਾਰ ਇੱਕੋ ਹੈ ਤਾਂ ਇਕੱਠੇ ਹੋਏ ਆ।
ਹਾਂਜੀ, ਸਭ ਖੁਸ਼ ਨੇ ਸਰ, ਸਭ ਖੁਸ਼ ਨੇ।
ਤੁਸੀਂ ਵੀ ਉਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਣ ਨੂੰ ਤਿਆਰ ਹੋ?
ਔਰ ਸਭ ਤੋਂ ਹੀ ਸਰ, ਤੁਸੀਂ ਪੁੱਛ ਲਓ ਸਰ, ਹਰ ਇੱਕ ਨੂੰ ਪਤਾ ਹੈ, ਮੇਰਾ ਨੰਬਰ ਹੈ, ਹਰ ਇੱਕ ਮੈਨੂੰ ਫੋਨ ਕਰਦਾ, ਕੋਈ ਕੰਮ ਪੈਂਦਾ ਹੈ, ਤੇ ਜੇ ਮੈਂ ਨਾ ਫੋਨ ਚੱਕਾਂ ਤਾਂ ਕੋਈ ਵੀ ਕਹਿ ਸਕਦਾ ਕਿ ਹਾਂ ਵੀ ਮੈਡਮ ਸਾਡੇ ਨਾਲ ਨਹੀਂ ਹੈਗੇ।
ਹਾਂਜੀ।
ਕਹਿੰਦੀ ਤੁਹਾਡੇ ਸਿਰ ਜ਼ਿੰਮੇਵਾਰੀ ਆ ਸਾਰਿਆਂ ਨੂੰ ਇਕੱਠੇ ਰੱਖਣਾ।
ਕੋਈ ਇੱਦਾਂ ਦਾ ਬੰਦਾ ਨਹੀਂ ਹੈ ਸਰ, ਸਭ ਸੈਟੀਸਫਾਈ ਨੇ। ਬਿਲਕੁਲ ਸਰ ਜੀ।
ਠੀਕ ਹੈ ਜੀ। ਠੀਕ।